Sidhu moose wala ਨੂੰ ਇਨਸਾਫ ਦਿਵਾਉਣ ਦੇ ਲਈ ਬਾਪੂ ਬਲਕੌਰ ਸਿੰਘ ਨੇ ਰੱਖਿਆ ਇੱਕ ਵੱਡਾ ਇਕੱਠ, ਜਿਸ ਦੇ ਵਿੱਚ ਇਲਾਕੇ ਦੇ ਲੋਕਾਂ ਤੋਂ ਇਲਾਵਾ ਕਾਂਗਰਸੀ ਵਰਕਰ ਵੀ ਪਹੁੰਚੇ, ਕਾਂਗਰਸ ਦੇ ਕਈ ਵੱਡੇ ਲੀਡਰ ਵੀ ਪਹੁੰਚੇ। ਇਸ ਮੌਕੇ ਬਾਪੂ ਬਲਕੌਰ ਸਿੰਘ ਨੇ ਬੋਲਦਿਆਂ ਕਈ ਸਵਾਲ ਵੀ ਖੜੇ ਕੀਤੇ ਅਤੇ ਇੱਥੇ ਕਈ ਗੱਲਾਂ ਵੀ ਦੱਸੀਆਂ। ਤਾਂ ਦੋਸਤੋ, ਪੂਰੀ ਗੱਲਬਾਤ ਸੁਣਾ ਦਿੰਦੇ ਹਾਂ। ਆਖਰ ਮੂਸੇ ਪਿੰਡ ਜਿਹੜਾ ਹਵੇਲੀ ਦੇ ਵਿੱਚ ਕੱਲ ਇਕੱਠ ਹੋਇਆ ਹੈ, ਉਸ ਦੇ ਵਿੱਚ ਕੀ ਫੈਸਲੇ ਲਏ ਗਏ ਹਨ ਅਤੇ ਬਾਪੂ ਬਲਕੌਰ ਸਿੰਘ ਨੇ ਇਸ ਮੌਕੇ ਕੀ ਬੋਲਿਆ। ਅਗਰ ਤੁਸੀਂ jatt babe television ਤੇ ਪਹਿਲੀ ਵਾਰ ਆਏ ਹੋ ਤਾਂ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਮੈਂ ਚਾਲੀ ਚਾਲੀ ਮਿੰਟ ਦੀ ਲਗਭਗ ਮੇਰੀ ਗੱਲਬਾਤ ਹੋਈ, ਉਹਨੇ ਕਦੇ ਵੀ ਮੇਰੇ ਅੱਗੇ ਕੋਈ ਸਿਆਸੀ ਨੁਕਤਾ ਨਹੀਂ ਰੱਖਿਆ, ਤੁਸੀਂ ਇਹ ਕਰੋ ਜਾਂ ਉਹ ਕਰੋ, ਕਦੇ ਵੀ ਨਹੀਂ ਰੱਖਿਆ। ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਤੁਸੀਂ ਫੈਸਲਾ ਕਿਹਦੇ ਕੋਲੇ ਲਓਗੇ? ਕਿਉਂਕਿ ਜਿਹੜੀ ਵੋਟ ਘੁੰਮ ਕੇ ਫੇਰ ਉੱਥੇ ਪਾਈ ਜਾਣੀ ਆ, ਉਹਨੂੰ ਪਾਈ ਦਾ ਕੀ ਹੈ? ਜੇ ਕੋਈ ਹੁਣ ਬਹੁਤਾ ਪਾਰਟੀ ਨੇ ਮੈਨੂੰ ਇੱਥੋਂ ਤੱਕ ਵੀ ਕਹਿਤਾ ਵੀ ਜੇ ਤੁਸੀਂ ਪਾਰਟੀ ਸਿੰਬਲ ਤੇ ਨਹੀਂ ਲੜਨਾ, ਆਜ਼ਾਦ ਲੜ ਲਓ, ਤਾਂ ਫਿਰ ਮੈਂ ਕਿਵੇਂ ਭੱਜ ਸਕਦਾ? ਜਦੋਂ ਅਗਲੇ ਨੇ ਮੈਨੂੰ ਸਾਰੇ ਰਸਤੇ ਦੇ ਦਿੱਤੇ ਵੀ ਤੂੰ ਜਿਸ ਤਰ੍ਹਾਂ ਤੇਰਾ ਮਨ ਮਨ ਖੁਸ਼ ਹੁੰਦਾ ਤੂੰ ਉਵੇਂ ਕਰ, ਅਸੀਂ ਤੇਰੇ ਨਾਲ। ਤਾਂ ਮੈਂ ਮੇਰੀ ਆਪਣੀ ਕੰਡੀਸ਼ਨ ਇੱਦਾਂ ਦੀ ਹੈ ਨਹੀਂ ਸੀ, ਕੁਛ ਸਟਰਗਲ ਦਾ ਕਰਕੇ, ਸੰਘਰਸ਼ ਦਾ ਕਰਕੇ ਮੈਂ ਕਾਫੀ ਉਲਝਣ ਤਾਣੀ ਦੇ ਵਿੱਚ ਸੀਗਾ ਤੇ ਮੈਂ ਇਹ ਸਹੀ ਫੈਸਲਾ ਨਹੀਂ ਲੈ ਸਕਦਾ ਸੀ, ਕਿਉਂਕਿ ਤੁਹਾਡੀਆਂ ਇੱਛਾਵਾਂ ਦੇ ਉੱਤੇ ਖਰਾ ਵੀ ਉਤਰਨਾ ਤਾਂ ਹੈ। ਮੈਂ ਜਿੱਤ ਕੇ ਮੈਂ ਘਰੇ ਬਹਿ ਜਾ, ਮੁੜ ਕੇ ਕਹਿਣਾ ਵੀ ਮੈਂ ਮੇਰੇ ਵੱਸ ਦੀ ਗੱਲ ਨਹੀਂ ਤੇ ਤੁਸੀਂ ਆਪੇ ਫਲਾਣੇ ਕੋਲ ਕਰ ਦਿਓ। ਮੈਂ ਵੀ ਚਾਹੁੰਦਾ ਸੀ ਮੈਨੂੰ ਹਾਲੇ ਥੋੜ੍ਹੇ ਸਮੇਂ ਦੀ ਲੋੜ ਹੈ, ਮੈਂ ਫਿਲਹਾਲ ਥੋੜ੍ਹਾ ਜਿਹਾ ਘਰ ਵੱਲ ਧਿਆਨ ਦੇਵਾਂ, ਥੋੜ੍ਹਾ ਜਿਹਾ ਬੱਚੇ ਵੱਲ ਧਿਆਨ ਦੇਵਾਂ, ਤੇ ਤਦ ਤੱਕ ਲਈ ਤੁਸੀਂ ਕੋਈ ਵੀ, ਮੈਂ ਬੇਨਤੀ ਕਰੀ ਸੀ ਵੀ ਜੋ ਵੀ ਤੁਸੀਂ ਸਾਡੇ ਕੋਲੇ ਕੈਂਡੀਡੇਟ ਪਾਰਟੀ ਹਾਈ ਕੋਰਟ ਭੇਜੂਗੀ, ਮੈਂ ਉਹਦੇ ਨਾਲ, ਔਰ ਮੈਨੂੰ ਕਦੇ ਵੀ ਦੋਗਲਾਪਨ ਨਹੀਂ ਆਉਂਦਾ ਔਰ ਨਾ ਮੈਂ ਰਾਜਨੀਤਿਕ ਹਾਂ। ਮੈਂ ਸਿੱਧੂ ਸਾਹਿਬ ਨੂੰ ਇਸ ਗੱਲ ਦੀ ਯਕੀਨ ਦਿਵਾਉਣਾ, ਅਸੀਂ ਜਿਹੜੀ ਗੱਲ ਕਹਿ ਤੀ ਤੇ ਖਰੇ ਉਤਰਾਂਗੇ, ਸਾਨੂੰ ਅਟਕਲਬਾਜ਼ੀਆਂ ਨਹੀਂ ਆਉਂਦੀਆਂ, ਜੋ ਗੱਲ ਢਿੱਡ 'ਚ ਹੈ ਉਹੀ ਗੱਲ ਮੂੰਹ 'ਤੇ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਥੋੜ੍ਹੇ ਬਹੁਤੇ ਪਰਿਵਾਰ ਤੋਂ ਵੀ ਨਾਰਾਜ਼ ਹੋਵੋਗੇ, ਕਿਉਂਕਿ ਛੇ ਮਹੀਨੇ ਲਗਾਤਾਰ ਮੈਨੂੰ ਹਸਪੀਟਲ ਦੇ ਵਿੱਚ ਰਹਿਣਾ ਪਿਆ, ਤਿੰਨ ਵਾਰ ਖੁਦ ਪੀਐਚਡੀ ਪੀਜੀਆਈ ਐਡਮਿਟ ਹੋਇਆ, ਸਟੰਟ ਪਏ, ਤਾਂ ਮੈਥੋਂ ਮੈਂ ਤੁਹਾਡੇ ਨਾਲੋਂ ਘੱਟ ਰਿਹਾ। ਉਹਦਾ ਉਹਦਾ ਮੈਨੂੰ ਵੀ ਮਨ ਦੇ ਵਿੱਚ ਖੇਦ ਹੈ ਵੀ ਮੈਂ ਜਿਸ ਤਰ੍ਹਾਂ ਤੁਹਾਡੇ 'ਚ ਵਿਚਰਨਾ ਚਾਹੁੰਦਾ ਸੀ, ਮੈਥੋਂ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ। ਪਰੰਤੂ ਮੈਨੂੰ ਖੁਸ਼ੀ ਹੋਈ ਜਦੋਂ ਵੀਰ ਨੂੰ ਟਿਕਟ ਮਿਲੀ ਔਰ ਇੱਕ ਧੜੱਲੇਦਾਰ ਆਗੂ ਨੇ, ਮੈਂ ਇਹਨਾਂ ਦੀ ਬੋਡੀ ਲੈਂਗੁਏਜ ਵੀ ਦੇਖੀ ਹੈ ਸਿਆਸਤ ਦੇ ਵਿੱਚ, ਜਿਹੜਾ ਕੰਮ ਕਰਦੇ ਆ ਦਲੇਰੀ ਨਾਲ ਕਰਦੇ ਆ ਤੇ ਹਿੰਮਤ ਨਾਲ ਕਰਦੇ ਆ। ਤਾਂ ਮੇਰਾ ਕਹਿਣਾ ਜੇ ਕੋਈ ਇਸ ਤਰ੍ਹਾਂ ਦਾ ਆਗੂ ਨੂੰ ਆਪਾਂ ਜਿਤਾ ਕੇ ਭੇਜ ਦਿੰਦੇ ਹਾਂ ਤਾਂ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਅੱਛੀ ਪਰਫਾਰਮੈਂਸ ਨਹੀਂ ਮਿਲ ਸਕਦੀ ਹੈ, ਆਪਾਂ ਯਕੀਨ ਕਰ ਸਕਦੇ ਹਾਂ ਇਸ ਗੱਲ ਦੇ ਉੱਤੇ। ਤੇ ਜਿਹੜੀ ਗੱਲ ਰਹਿ ਗਈ ਸਰਕਾਰ ਦੀ, ਦੋ ਸਾਲਾਂ ਦੇ ਵਿੱਚ ਅੱਜ ਦੀ ਲਾਸਟ ਵਾਲੀ ਤਰੀਕ ਹੈ, ਚੌਵੀ ਮਹੀਨਿਆਂ ਦੇ ਵਿੱਚ ਸਿੱਧੂ ਸਾਹਿਬ ਇਹ ਕੇਵਲ ਚਾਰ ਫਰੇਮ ਕਰਾਉਣ ਦੇ ਵਿੱਚ ਕਾਮਯਾਬ ਹੋਏ ਚੌਵੀ ਮਹੀਨਿਆਂ ਦੇ ਵਿੱਚ।
ਸਵਾ ਸਾਲ ਤੋਂ ਸਾਡੇ ਸੀਐਮ ਸਾਹਿਬ ਸਾਨੂੰ ਇਹ ਨਹੀਂ ਦੱਸ ਸਕੇ ਜੇ ਕਸਟਡੀ ਦੇ ਦੌਰਾਨ ਉਹਨਾਂ ਦੇ ਕੋਲੇ ਦੋਸ਼ੀ ਹੈ, ਉਹ ਵੀਡੀਓ ਕਦੋਂ ਬਣਾ ਗਿਆ। ਹਾਲੇ ਸਾਡੀ ਪੰਜਾਬ ਪੁਲਿਸ ਨੂੰ ਗੱਡੀਆਂ ਭਾਲੀ ਜਾਂਦੀ ਹੈ। ਦੋ ਵਾਰ ਏਡੀਜੀਪੀ ਸਾਹਿਬ ਹਾਈ ਕੋਰਟ ਦੇ ਕਚਹਿਰੀ ਖੜ ਕੇ ਵੀ ਬਿਆਨ ਦੇ ਆਏ, ਤਲਬ ਵੀ ਕਰ ਲਿਆ ਮਾਨਯੋਗ ਅਦਾਲਤ ਨੇ, ਪਰੰਤੂ ਫਿਰ ਵੀ ਉਹਨਾਂ ਨੇ ਸੱਚਾਈ ਤੋਂ ਮੂੰਹ ਮੋੜ ਲਿਆ। ਆਹ ਹੁਣ ਗਾਹੇ ਬਗਾਹੇ ਜਦੋਂ ਏਜੀ ਸਾਹਿਬ ਬਿਆਨ ਦਿੱਲੀ ਦੇ ਕੇ ਆਏ, ਰਸਤਾ ਖੋਲ੍ਹਣ ਤਾਂ ਉੱਥੇ ਸਿੱਧੂ ਮੂਸੇ ਵਾਲੇ ਦੀਆਂ ਤਕਰੀਰਾਂ ਦੇ ਕੇ ਕੇਸ ਤਾਂ ਆਪਣੇ ਹੱਕ ਦੇ ਵਿੱਚ ਕਰਾ ਲਿਆ, ਪਰ ਮੈਂ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਭੁੱਲ ਗਏ, ਉਹੀ ਨੌਜਵਾਨ ਇਹਨਾਂ ਜੋ ਇਹੀ ਤੁਹਾਡੇ ਵਾਲੀਆਂ ਹੀ ਬਿਆਨਬਾਜ਼ੀ ਤੇ ਗੱਲਾਂ ਕਰਦਾ ਹੁੰਦਾ ਸੀ, ਉਹ ਆਪਣੀ ਜ਼ਿੰਦਗੀ ਹਾਰ ਗਿਆ, ਕਿਉਂਕਿ ਤੁਸੀਂ ਤੁਹਾਡਾ ਸਪੈਸ਼ਲ ਇੰਟਰਸਟ ਸੀ ਇਹਦੀ ਸਿਕਿਉਰਿਟੀ ਘਟਾ ਦਿੱਤੀ ਜਾਵੇ। ਸਿਕਿਉਰਿਟੀ ਘਟਾਈ ਵੀ, ਇੱਕ ਰਾਜਨੀਤਿਕ ਆਗੂ ਦੀ ਵੀ ਘਟਾਈ ਗਈ, ਪਰੰਤੂ ਉਹਨੂੰ ਜਾ ਕੇ ਸੁਨੇਹਾ ਦਿੱਤਾ ਗਿਆ, ਮੇਰੇ ਪੁੱਤ ਨੂੰ ਨਹੀਂ ਦੱਸਿਆ ਕਿਸੇ ਨੂੰ ਵੀ ਤੈਨੂੰ ਇੰਨਾ ਵੱਡਾ ਖਤਰਾ ਹੈ, ਉਹ ਤੇਰੀ ਸਿਕਿਉਰਿਟੀ ਘੱਟ ਕਰਦੇ ਆ। ਅਸੀਂ ਇਲੈਕਸ਼ਨ ਤੋਂ ਬਾਅਦ ਬਾਰਾਂ ਦਿਨ ਮੇਰਾ ਬੱਚਾ ਇਕੱਲਾ ਰਿਹਾ ਘਰੇ, ਸਾਡੇ ਕੋਲ ਇੱਕ ਵੀ ਗਨਮੈਨ ਨਹੀਂ ਸੀ, ਪਰੰਤੂ ਸਾਨੂੰ ਮਾਰਿਆ ਨਹੀਂ ਕਿਸੇ ਨੇ, ਕਿਉਂਕਿ ਸਾਡੀ ਸਿਕਿਉਰਿਟੀ ਬਾਰੇ ਕਿਸੇ ਨੂੰ ਪਤਾ ਨਹੀਂ ਸੀ ਹੈਗੀ ਹੈ ਕਿ ਇੱਕ ਦੋ ਹੈ ਘੱਟ ਹੈ ਜਾਂ ਵਾਧਾ, ਕਿਸੇ ਨੂੰ ਕੁਛ ਨਹੀਂ ਪਤਾ ਸੀ। ਤੇ ਮਰੇ ਕਦੋਂ? ਜਦੋਂ ਯੋਜਨਾਬੱਧ ਤਰੀਕੇ ਦੇ ਨਾਲ ਸਰਕਾਰ ਦੀ ਮੈਡਮ ਆਯੂਸ਼ੀ ਤੇ ਬਲਤੇਜ ਪੰਨੂ, ਤੀਜਾ ਇੱਕ ਜਿਹੜੀ ਮੈਂ ਸਾਡੀ ਸਿੱਖ ਮੁਹੱਈਆ ਕਰਾਈ ਚੈਟ ਵਧਵਾ ਸਾਹਿਬ ਨੇ ਸ਼ਾਇਦ ਕੋਈ ਉਹ ਉਹ ਕਹਿੰਦੇ ਆ ਮੈਂ ਸੀਐਮ ਸਾਹਿਬ ਨਾਲ ਗੱਲ ਕਰ ਲੂੰਗਾ, ਤੁਸੀਂ ਚੈਟ ਨੂੰ ਵਾਇਰਲ ਕਰ ਦਿਓ। ਤਾਂ ਇਹ ਇਹ ਕੋਈ ਅਣੀ ਪਟੱਕੇ ਦੀ ਗੱਲ ਏਦਾਂ ਦਾ ਹੋਊਗਾ ਵੀ ਕਿਸੇ ਨੂੰ ਪਤਾ ਨਹੀਂ ਸੀ ਇਹ ਲੀਕ ਹੋ ਗਈ। ਬੜੀ ਯੋਜਨਾ ਦੇ ਨਾਲ ਉਸ ਦਸਤਾਵੇਜ਼ ਆ ਜਿਹੜੇ ਸਿਕਿਉਰਿਟੀ ਬੜਾ ਕਰਨ ਵਾਲੇ ਉਹ ਲੀਕ ਕੀਤੇ ਗਏ ਔਰ ਚੌਵੀ ਘੰਟਿਆਂ ਦੇ ਵਿੱਚ ਆਪਣੇ ਬੱਚੇ ਦਾ ਮਰਡਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਵੀ ਅੱਜ ਤੱਕ ਵੀ ਅਸੀਂ ਗਾਹੇ ਬਗਾਹੇ ਦਰ ਦਰ ਦੇ ਉੱਤੇ ਠੋਕਰਾਂ ਖਾਂਦੇ ਫਿਰਦੇ ਹਾਂ। ਹੁਣ ਗੱਲ ਆ ਜਾਂਦੀ ਹੈ ਵੋਟ ਦੀ, ਕਾਂਗਰਸ ਨੂੰ ਵੋਟ ਕਿਉਂ ਪਾਈਏ? ਕਈ ਮੈਨੂੰ ਕਹਿਣਗੇ ਹੁਣ ਕਿ ਹੁਣ ਕੋਈ ਪਿੱਠੂ ਕਹਿਣਗੇ, ਕੋਈ ਕੁਛ ਕਹਿਣਗੇ, ਬਹੁਤ ਲੋਕਾਂ ਦੇ ਮੂੰਹ ਵੀਰੋ। ਮੈਂ ਤੁਹਾਨੂੰ ਦੱਸ ਦਿਆਂ ਸੀ ਉੱਨੀ ਸੌ ਪਚੱਤਰ ਤੋਂ ਮੇਰੇ ਪਿਓ ਦਾਦੇ ਕਾਂਗਰਸ ਨਾਲ ਰਿਲੇਟਡ, ਇਸੇ ਕਰਕੇ ਸ਼ੁਭਦੀਪ ਨੂੰ ਵੀ ਸ਼ਾਇਦ ਜਿਹੜੇ ਕਾਂਗਰਸੀ ਪਰਿਵਾਰ ਤੇ ਆਇਆ ਸੀ ਉਹਦੀ ਪਾਰਟੀ ਨਾਲ। ਹੁਣ ਜਦੋਂ ਅਸੀਂ ਵਿਧਾਨ ਸਭਾ ਦੀ ਚੋਣ ਤਾਂ ਲੜਦੇ ਹਾਂ ਕਾਂਗਰਸ ਦੇ ਸਿੰਬਲ ਤੇ, ਹੁਣ ਅੱਜ ਮੈਂ ਕਹਿ ਰਿਹਾ ਮੈਂ ਇੱਥੋਂ ਮੈਂ ਆਜ਼ਾਦ ਲੜੂੰਗਾ, ਇਹ ਕਾਂਗਰਸ ਤਾਂ ਚੰਗੀ ਹੈਗੀ, ਤਾਂ ਦੋਗਲਾ ਜਿਹਾ ਕੰਮ ਸਾਤੋਂ ਹੁੰਦਾ ਨਹੀਂ। ਅਸੀਂ ਜਿੱਥੇ ਖੜੇ ਆ ਚੰਗੇ ਆ ਮਾੜੇ ਆ ਸਾਨੂੰ ਮਨਜ਼ੂਰ ਹੈ। ਔਰ ਮੈਂ ਤੁਹਾਨੂੰ ਪਹਿਲਾਂ ਸੀ, ਮੈਂ ਜੇ ਸਰਪੰਚ ਬਣਿਆ ਤਾਂ ਵੀ ਪਾਰਟੀ ਕਾਂਗਰਸ ਦਾ ਉਹ ਕਰ ਰਿਹਾ, ਜੇ ਅਸੀਂ ਵਿਧਾਨ ਸਭਾ ਲਈ ਤਾਂ ਵੀ ਅਸੀਂ ਕਾਂਗਰਸ ਨੂੰ ਲੜੀ ਹੈ, ਤਾਂ ਫਿਰ ਤੁਸੀਂ ਹੋਰ ਮੈਥੋਂ ਕੀ ਉਮੀਦ ਕਰਦੇ ਹੋ, ਮੈਨੂੰ ਕੀ ਕਰਨਾ ਚਾਹੀਦਾ ਸੀ? ਹੁਣ ਮੈਂ ਨਵੇਂ ਤੇ ਕਿਹੜੇ ਤੇ ਪੰਜ ਮਿੰਟ ਤੱਕ ਵਿਸ਼ਵਾਸ ਕਰਨਾ ਵੀ ਇਹ ਬੰਦਾ ਕੋਈ ਜਾ ਕੇ ਚੁਟਕੀ ਮਾਰ ਦੂੰਗਾ ਜਸਟਿਸ ਮੈਨੂੰ ਮਿਲੂਗਾ? ਜਸਟਿਸ ਮਿਲੂਗਾ ਸਾਨੂੰ ਬਹੁਤ ਔਖਾ, ਪਰ ਔਖੇ ਦਾ ਮਤਲਬ ਇਹ ਨਹੀਂ ਅਸੀਂ ਆਪਣੀਆਂ ਕੋਸ਼ਿਸ਼ਾਂ ਛੱਡ ਦਿਆਂਗੇ। ਅਸੀਂ ਉਹੋ ਜਿਹੇ ਪੜ੍ਹੇ ਲਿਖੇ ਕੈਂਡੀਡੇਟ ਜਿਤਾਵਾਂਗੇ। ਸੰਗਰੂਰ ਤੋਂ ਖਹਿਰਾ ਸਾਹਿਬ ਹੈ ਸਾਡੇ ਨਾਲ, ਚੰਨੀ ਸਾਹਿਬ ਹੈ, ਸਾਡੇ ਸਾਰੇ ਲਗਭਗ ਤਕਰੀਬਨ ਚੰਗੇ ਪੜ੍ਹੇ ਲਿਖੇ ਤੇ ਜਾ ਕੇ ਸਾਡੀ ਆਵਾਜ਼ ਚੁੱਕਣਗੇ ਤੇ ਅਸੀਂ ਉਹਨਾਂ ਨੂੰ ਆਪਣਾ ਪੂਰਾ ਸਮਰਥਨ ਜੋ ਦੇ ਸਕਦੇ ਅਸੀਂ ਦੇਵਾਂਗੇ। ਤਾਂ ਮੈਂ ਸਿੱਧੂ ਸਾਹਿਬ ਨੂੰ ਵੀ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਇਹ ਯਕੀਨ ਦਿਵਾਉਣਾ ਵੀ ਆਪਾਂ ਧੜੇਬੰਦੀ ਤੋਂ ਉੱਪਰ, ਆਪਾਂ ਆਪਸ ਦੇ ਵਿੱਚ ਆਪਣਾ ਸੌ ਸ਼ਿਕਵਾ ਹੋ ਸਕਦਾ ਹੈ, ਪਰੰਤੂ ਆਪਾਂ ਇਹਨਾਂ ਦੇ ਮਾਮਲੇ ਦੇ ਵਿੱਚ ਉਹ ਚੀਜ਼ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦੇਣਾ। ਆਪਾਂ ਪਰਮਾਤਮਾ ਨੂੰ ਯਾਦ ਕਰਕੇ ਇਮਾਨਦਾਰੀ ਦੇ ਨਾਲ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਵਧੀਆ ਕਰ ਸਕਦੇ ਹਾਂ ਉਹਨਾਂ ਕੰਮ ਕਰਾਂਗੇ ਤੇ ਉਮੀਦ ਕਰਾਂਗੇ ਸਿੱਧੂ ਸਾਹਿਬ ਇੱਥੋਂ ਵਧੀਆ ਲੀਡ ਦੇ ਨਾਲ ਜਿੱਤ ਕੇ ਜਾਣਗੇ। ਮਾਫ ਕਰੋ, ਮੈਂ ਮੂੰਹ ਖੁਸ਼ਕ ਹੋ ਜਾਂਦਾ। ਤਾਂ ਹੁਣ ਤੁਸੀਂ ਜਿਹੜੀ ਜ਼ਿਲ੍ਹੇ ਦੀ ਗੱਲ ਰਹਿ ਗਈ ਜਾਂ ਕਿ ਵਿਧਾਨ ਸਭਾ ਦਾ ਸਿਸਟਮ ਰਹਿ ਗਿਆ, ਉਹ ਬਾਅਦ ਦੀਆਂ ਗੱਲਾਂ। ਜੇ ਪਾਰਟੀ ਨਾਲ ਕੋਈ ਜ਼ਰੂਰੀ ਨਹੀਂ ਵੀ ਮੈਂ ਜੇ ਮੈਂ ਤੁਹਾਨੂੰ ਮੈਨੂੰ ਤੁਸੀਂ ਐਮਐਲਏ ਬਣਾਉਣਾ ਤਾਂ ਮੈਂ ਫੇਰ ਹੀ ਕੰਮ ਕਰੂੰਗਾ, ਕੋਈ ਗੱਲ ਨਹੀਂ, ਜੋ ਪਾਰਟੀ ਦਾ ਫੈਸਲਾ ਉਹ ਸਿਰ ਮੱਥੇ ਹੋਊਗਾ। ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਤੁਹਾਡੇ ਨਾਲ ਹੜਤਾਲ ਨਹੀਂ ਕਰਦਾ, ਚੱਲੇ ਕੋਈ ਮੈਨੂੰ ਨਹੀਂ ਕੀਤਾ ਤਾਂ ਮੈਂ ਤਾਂ ਕਰੂੰਗਾ। ਮੈਂ ਹਮੇਸ਼ਾ ਹੀ ਸਿਸਟਮ ਦੀ ਰਾਹ ਚੱਲ ਕੇ ਰਾਜੀ ਹਾਂ। ਤੁਸੀਂ ਸਾਰਿਆਂ ਦਾ ਪਿਆਰ ਪਰਿਵਾਰ ਦੇ ਨਾਲ ਬਣਿਆ ਹੋਇਆ, ਜਸਟਿਸ ਆਪਾਂ ਲੈ ਕੇ ਛੱਡਾਂਗੇ। ਤੁਹਾਡੇ ਸਾਹਮਣੇ ਆ, ਇਹ ਬਹੁਤ ਵੱਡੀਆਂ ਚਾਲਾਂ ਨੇ। ਜੇ ਅਸੀਂ ਸੈਂਟਰ ਨੂੰ ਕਹਿ ਦਈਏ ਹੁਣ ਦੋ ਸੌ ਅਠਾਹਠ ਲਾ ਕੇ ਲਾਰੈਂਸ ਨੂੰ ਜਾ ਕੇ ਗੁਜਰਾਤ ਬਿਠਾਤਾ, ਉੱਥੋਂ ਸਾਡੇ ਧੀਆਂ ਪੁੱਤਾਂ ਦੇ ਵਾਰੰਟ ਕੱਢਦੇ ਆ ਮੌਤ, ਕੀ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ? ਬੇਸ਼ੱਕ ਉਹ ਕਹਿਣ ਵੀ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ, ਵੀ ਹੁਣ ਤਾਂ ਮੈਨੂੰ ਐਂ ਲੱਗਦਾ ਮੈਂ ਦੋ ਸਾਲਾਂ ਦੇ ਵਿੱਚ ਨਾ ਗੈਂਗਸਟਰਵਾਦ ਦੇ ਉੱਤੇ ਪੀ ਐਚ ਡੀ ਕਰਦਾ, ਇੰਨਾ ਤਜਰਬਾ ਹੋ ਗਿਆ ਦੋ ਸਾਲ ਦੇ ਵਿੱਚ, ਘਿਨਾਉਣੀਆਂ ਹਰਕਤਾਂ ਕਿਸ ਪੱਧਰ ਦੀਆਂ ਕੀਤੀਆਂ ਜਾ ਰਹੀਆਂ। ਆਓ ਖੜੀ ਆ ਤੁਹਾਡੇ ਕੋਲੇ ਕਾਰ ਹੈ, ਇੱਥੇ ਦੋ ਦੋ ਭਰਾ ਨੇ ਤੇ ਟੌਟ ਜੀ ਆ ਪੁਲਿਸ ਦੇ, ਉਹ ਕਾਰ ਖੜੀ ਹੈ ਛੋਟੀ ਜਿਹੀ। ਜਦ ਕਿ ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਮੈਂ ਤੁਹਾਡੇ ਪੈਸੇ ਭਾਈ ਦੇਣੇ ਆ, ਮੈਂ ਪੱਤਰਕਾਰਾਂ ਦੇ ਸਾਹਮਣੇ ਤੁਹਾਨੂੰ ਬੁਲਾਉਂਗਾ, ਮੇਰੀਆਂ ਦੋ ਗੱਲਾਂ ਦਾ ਜਵਾਬ ਦੇ ਕੇ ਜਾਇਓ ਤੇ ਬਣਦੇ ਆਪਦੇ ਪੈਸੇ ਲੈ ਕੇ ਜਾਇਓ। ਤੁਸੀਂ ਸੀਆਈ ਦੀ ਗੱਡੀ ਖੜੀ ਕਰਕੇ ਕਾਹਤੋਂ ਭੱਜ ਗਏ? ਪਰੰਤੂ ਸਾਡੀ ਪੁਲਿਸ, ਸਾਡਾ ਪੋਲੀਟੀਸ਼ੀਅਨ ਢਾਂਚਾ ਗੈਂਗਸਟਰਾਂ ਦੇ ਨਾਲ ਮਿਲ ਚੁੱਕਿਆ ਹੈ। ਮੈਂ ਸਿੱਧੂ ਸਾਹਿਬ ਨੂੰ ਦਰਖਾਸਤ ਕਰਦਾ, ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇਹ ਇਕੱਲਾ ਇਹ ਨਹੀਂ ਹੈਗਾ ਵੀ ਗੈਂਗਸਟਰ ਆਏ ਆ ਉਹ ਸਾਡੇ ਬੱਚੇ ਨੂੰ ਮਾਰ ਕੇ ਤੁਰ ਗਏ, ਇਹਦੇ ਵਿੱਚ ਆਲਾ ਅਫਸਰ ਸ਼ਾਮਲ ਨੇ, ਇੱਕ ਦੋ ਰਾਜਨੀਤਿਕ ਆਗੂ ਸ਼ਾਮਲ ਨੇ। ਇਹ ਜਿਹੜੀ ਜਾਂਚ ਆ, ਇਹ ਜਿਹੜਾ ਸੱਚ ਹੈ, ਬਹੁਤ ਔਖਾ ਬਾਹਰ ਆਊਗਾ। ਹੁਣ ਮੇਰੇ ਕੋਲੇ ਇਸ ਗੱਲ ਦੀ, ਮੈਂ ਉਸ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਦੋਂ ਆਪਾਂ ਬੈਠਾਂਗੇ ਪਾਸੇ ਤੇ ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦੂੰ ਤੁਸੀਂ ਨਾਲ। ਉਹ ਕਹਿੰਦੇ ਜੀ ਗੱਲ ਕੋਈ ਹੋਰ ਹੈ, ਮੈਂ ਵੀ ਕਹਿੰਦਾ ਵੀ ਗੱਲ ਕੋਈ ਹੋਰ ਹੈ। ਮੈਂ ਕਦੋਂ ਕਹਿੰਦਾ ਲਾਰੈਂਸ ਨਾਲ ਸਾਡਾ ਕਾਹਦਾ ਰੌਲਾ ਹੈ? ਉਹ ਤਾਂ ਇੱਕ ਪਿੰਜਰੇ ਵਾਲਾ ਹੈ, ਉਹ ਤਾਂ ਕਠਪੁਤਲੀ ਹੈ, ਉਹਨੂੰ ਜਿਵੇਂ ਤੁਸੀਂ ਰਿਮੋਟ ਨਾਲ ਵਰਤਣਾ ਚਾਹੁੰਦੇ ਹੋ ਵਰਤਿਆ ਜਾ ਰਿਹਾ ਹੈ। ਉਹ ਕਹਿੰਦੇ ਜੀ ਗੱਲ ਕੁਛ ਹੋਰ ਹੈ। ਫਿਰ ਮੈਂ ਕਿਹਾ ਭਾਈ ਕਲੀਅਰ ਕਰ ਦਿਓ। ਕਹਿੰਦੇ ਬਸ ਤੁਸੀਂ ਚੁੱਪ ਕਰ। ਉਹ ਮੈਨੂੰ ਇਸ ਸਟੇਜ ਤੇ ਬੋਲਣ ਨਹੀਂ ਦੇਣਾ ਚਾਹੁੰਦੇ। ਤੁਸੀਂ ਚੁੱਪ ਕਰ ਜਾਓਗੇ, ਤੁਹਾਨੂੰ ਨੱਬੇ ਦਿਨਾਂ ਦੇ ਵਿੱਚ ਰਿਜ਼ਲਟ, ਹੁਣ ਰਿਜ਼ਲਟ ਕਾਹਦਾ ਮਿਲੂਗਾ ਮੈਨੂੰ ਇਹ ਨਹੀਂ ਪਤਾ ਕਿਹੜੀ ਗੱਲ ਦਾ ਆਊਗਾ, ਕੀ ਉਹਦੇ ਤੇ ਉਹਦਾ ਕੋਈ ਨੈਕਸਸ ਨੂੰ ਨੰਗਾ ਕਰਨਗੇ ਜਾਂ ਕੀ ਕਰਨਗੇ। ਮੈਂ ਸਰਕਾਰਾਂ ਦੇ ਮੁਖੀਆਂ ਨੂੰ ਹੱਥ ਜੋੜ ਕੇ ਅਰਜ਼ ਕਰਦਾ, ਉਹ ਪਰ ਬੱਚੇ ਤੁਹਾਡੇ ਵੀ ਹੋਣਗੇ, ਸਦਾ ਕੁਰਸੀਆਂ ਨਹੀਂ ਰਹਿਣੀਆਂ, ਸੱਤਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਆਹ ਜਿਹੜੀ ਜਨਤਾ ਬੈਠੀ ਹੈ, ਤੁਸੀਂ ਸਾਨੂੰ ਸ਼ੋਅ ਲਾਉਂਦੇ, ਸਾਨੂੰ ਕਰੋੜਾਂ ਕਮਾਉਂਦੇ ਵੇਖ ਲਿਆ, ਪਰ ਤੁਸੀਂ ਸਾਡਾ ਸੰਘਰਸ਼ ਨਹੀਂ ਵੇਖਿਆ। ਅਸੀਂ ਜਿੱਦੇ ਦੇ ਜੰਮਦੇ ਦੇ ਅਸੀਂ ਖੋਰੀ ਖੋਦਦੇ ਫਿਰਦੇ ਹਾਂ। ਜਿਸ ਦਿਨ ਮੇਰਾ ਬੱਚਾ ਥੋੜ੍ਹੀ ਜਿਹੀ ਤਰੱਕੀ ਕਰ ਗਿਆ ਤਾਂ ਮੈਂ ਅਫਸਰਾਂ ਦੇ, ਮੈਂ ਕੁਝ ਚੰਦ ਪੋਲੀਟੀਸ਼ੀਅਨਾਂ ਦੇ ਨਜ਼ਰ ਦੇ ਵਿੱਚ ਆ ਗਿਆ ਵੀ ਯਾਰ ਇਹ ਕਿਵੇਂ ਇੱਥੋਂ ਜੋ ਉੱਠ ਕੇ ਜੇ ਦੋ ਕਬਰਾਂ ਦੇ ਤੋਂ ਇਹ ਕਿਵੇਂ ਹੁਣ ਲੱਖਾਂ ਛਾਪੀ ਜਾਂਦਾ ਹੈ। ਬਸ ਉੱਥੋਂ ਬਣਦੇ ਬਣਦੇ ਅਸੀਂ ਸਿਸਟਮ ਦੀ ਜੇਬ ਦੇ ਵਿੱਚ ਨਹੀਂ ਪਏ। ਉਹ ਛਾਤੀ ਤਾਣ ਕੇ ਅੜ ਕੇ ਖੜ ਗਿਆ ਵੀ ਮਰਨਾ ਮਨਜ਼ੂਰ ਆ, ਮਿੱਤਰੋ ਤੁਹਾਡੇ ਥੱਲੇ ਨਹੀਂ ਬੈਠਣਾ। ਤਾਂ ਨਤੀਜਾ ਤੁਹਾਡੇ ਸਾਹਮਣੇ ਆ ਗਿਆ। ਜਿੰਨਾ ਚਿਰ ਜਿਉਂਦੇ ਧੌਣ ਚੱਕ ਕੇ ਜਿਉਂਦੇ, ਸਾਹ ਕੁਦਰਤ ਦੀ ਦੇਣ ਹੈ, ਪਰੰਤੂ ਹੁਣ ਆਪਾਂ ਇਹੋ ਜਿਹਾ ਫੈਸਲਾ ਕਰਨਾ ਹੈ, ਮੇਰੀ ਸਮਝ ਦੇ ਮੁਤਾਬਿਕ, ਭਾਵੇਂ ਕੋਈ ਮੇਰੀ ਇਸ ਗੱਲ ਦਾ ਕਈ ਬੰਦੇ ਆਲੋਚਨਾ ਵੀ ਕਰਨਗੇ, ਮੈਨੂੰ ਕਮੈਂਟ ਵੀ ਭੇਜਣਗੇ, ਬਾਪੂ ਤੂੰ ਇਹ ਕਰਤਾ, ਤੂੰ ਉਹ ਕਰਤਾ, ਪਰੰਤੂ ਇਹ ਸਮੇਂ ਦੀ ਇੰਡੀਆ ਗੱਠਜੋੜ ਜਿਹੜਾ ਬਣਿਆ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ, ਜੇ ਸਰਕਾਰ ਆ ਜੇ ਫਿਰ ਉਹ ਬਚਦਾ ਨਹੀਂ। ਭਵਿੱਖ ਬੜਾ ਧੁੰਦਲਾ ਹੈ। ਸਾਰੇ ਸਾਡੇ ਜਵਾਕਾਂ ਨੂੰ ਡਰੱਗਸ, ਜਦ ਤੱਕ ਗੈਂਗਸਟਰਵਾਦ ਖਤਮ ਨਹੀਂ ਹੁੰਦਾ ਤਦ ਤੱਕ ਨਸ਼ਾ ਨਹੀਂ ਮੁੱਕ ਸਕਦਾ। ਨਸ਼ਾ ਵੇਚਦਾ ਕੌਣ ਹੈ? ਲੱਖ ਮਾਰ ਤਾਂ ਨਸ਼ਾ ਵੇਚਦੇ ਨੇ, ਮੇਰੇ ਵਰਗੇ ਤਾਂ ਪੁਲਿਸ ਮਾਨਸਾ ਵਿੱਚ ਪੁਲਿਸ ਲੈ ਕੇ ਪੁਲਿਸ ਮੈਂ ਪਾਈਆ। ਤਾਂ ਨਸ਼ਾ ਵੀ ਉਹੀ ਲੋਕ ਵੇਚ ਰਹੇ ਨੇ ਜਿਹੜੇ ਅੰਦਰ ਆ, ਜਿਹੜੇ ਉਸ ਨੈਕਸਸ ਦੇ ਨਾਲ ਚੱਲ ਰਹੇ ਨੇ। ਇਹਨੂੰ ਜਦੋਂ ਗੈਂਗਸਟਰ ਖਤਮ ਹੋ ਗਿਆ ਤਾਂ ਨਸ਼ੇ ਤੇ ਵੱਡੀ ਤੇਜ਼ੀ ਨਾਲ ਅਸੀਂ ਉਹ ਤੇ ਕਾਬੂ ਪਾ ਸਕਦੇ ਹਾਂ। ਹੁਣ ਜਦੋਂ ਨਸ਼ਾ ਖਤਮ ਨਹੀਂ ਹੋਇਆ, ਇੱਥੋਂ ਲੋਕ ਡਰਦੇ ਹੋਏ ਤਕਰੀਬਨ ਅੱਸੀ ਪਰਸੈਂਟ ਪੁਲਿਸ ਮੁਲਾਜ਼ਮ ਦੇ ਜਵਾਕ ਬਾਹਰ ਸੈਟਲ ਹੋ ਗਏ, ਤਾਂ ਫਿਰ ਅਸੀਂ ਇੱਥੇ ਕੌਣ ਰਹੂਗਾ? ਇੱਥੇ ਜੇ ਆਪਾਂ ਚੰਗੇ ਆਗੂ ਲੈ ਕੇ ਆਵਾਂਗੇ, ਜੇ ਸਾਡੀ ਉਹ ਗੱਲ ਸਹੀ ਢੰਗ ਨਾਲ।
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਮੂਸੇ ਪਿੰਡ ਹਵੇਲੀ ਦੇ ਵਿੱਚ ਜਿਹੜਾ ਕੱਲ ਇਕੱਠ ਹੋਇਆ ਸੀ, ਇਸ ਦੇ ਵਿੱਚ ਕੀ ਬੋਲਿਆ। ਤਾਂ ਦੋਸਤੋ, ਤੁਸੀਂ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਅਗਰ jatt babe television ਤੇ ਪਹਿਲੀ ਵਾਰ ਆਏ ਹੋ ਤਾਂ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇੱਥੇ ਤੁਹਾਨੂੰ ਪੰਜਾਬ ਨਾਲ ਜੁੜੇ ਹੋਏ ਮੁੱਦੇ ਅਤੇ ਸਿੱਧੂ ਬਾਈ ਦੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।